ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਭੈਣੋ ਭਰਾਵੋ ਅਤੇ ਪਿਆਰੇ ਬੱਚਿਓ, ਜਾਣੀ ਕਿ ਸਾਰੇ ਹੀ ਮੇਰੇ ਆਪਣਿਓ, ਤੁਹਾਨੂੰ ਕੈਨੇਡਾ ਡੇ ਦੀਆਂ ਬਹੁਤ ਬਹੁਤ ਵਧਾਈਆਂ। ਆਪਾਂ ਕੈਨੇਡਾ ਡੇ ਮਨਾਉਣ ਲਈ ਇੱਥੇ ਇਕੱਠੇ ਹੋਏ ਹਾਂ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ। ਸਿਆਣੇ ਕਹਿੰਦੇ ਨੇ, 100 ਵਿਚਾਰ ਭਿੜਨ ਦਿਓ ਤੇ 100 ਫੁੱਲ ਖਿੜਨ ਦਿਓ। ਆਪਾਂ ਇਹਨਾਂ ਦੇ ਵਿੱਚੋਂ ਬਹੁਤ ਕੁਝ ਲੱਭਾਂਗੇ ਤੇ ਮੈਂ ਆਪਣੇ ਵਿਚਾਰ ਦੱਸਦੀ ਹਾਂ। ਇਹ ਕੈਨੇਡਾ ਹੈ, ਪਰ ਹੈ ਬਹੁਤ ਬਹੁਲਤਾਵਾਂ ਦਾ ਦੇਸ਼, ਜਾਣੀ ਇੱਥੇ ਬਹੁਤ ਕੁਛ ਹੈ, ਪਰ ਇੱਥੇ ਹਰ ਚੀਜ਼ ਵਿਲੱਖਣ ਹੈ। ਦਰਿਆ ਝੀਲਾਂ ਵਿੱਚ ਪਾਣੀ ਹੈ ਤੇ ਖੂਹਾਂ ਵਿੱਚ ਤੇਲ ਹੈ। ਕਿਤੇ ਫਲਾਂ ਦੀ ਘਾਟੀ ਹੈ, ਕਿਤੇ ਪੰਜਾਬ ਵਰਗਾ ਮੌਸਮ ਹੈ, BC ਵਗੈਰਾ ਸਾਰਾ ਕੁਝ, ਮਤਲਬ ਬਹੁਤ ਬਹੁਤ ਵਧੀਆ। ਪਰ ਆਪਣੇ ਦੇਸ਼ ਵਿੱਚ ਬੈਠੇ ਹੋਏ ਲੋਕ ਕਹਿੰਦੇ ਆ ਪਰਦੇਸ, ਕਿਤੇ ਵੀ ਚਲੇ ਜਾਈਏ ਆਪਦੇ ਦੇਸ਼ ਤੋਂ ਬਾਅਦ ਪਰ ਪੁਰਾਣਾ ਬਗਾਨਾ ਬਗਾਨਾ ਦੇਸ਼ ਹੈ ਇਹ। ਪਰ ਅਸੀਂ ਜਦੋਂ ਇੱਥੇ ਰਹਿੰਦੇ ਹਾਂ ਤਾਂ ਸਾਡਾ ਇਹ ਹੁਣ ਆਪਣਾ ਹੈ। ਇੱਥੇ ਆਉਣਾ ਨਾ ਚਾਹੁੰਦੀ ਹੋਵਾਂ, ਮੈਂ ਇਹ ਤਾਂ ਨਹੀਂ ਕਹਿੰਦੀ, ਪਰ ਹੋਰ ਸਾਰਿਆਂ ਵਾਂਗੂ ਹਾਏ ਕੈਨੇਡਾ, ਹਾਏ ਕੈਨੇਡਾ ਐ ਤੜਫਦੀ ਵੀ ਨਹੀਂ ਸੀ ਰਹਿੰਦੀ। ਹੁਣ ਜੇ ਆਉਣਾ ਪਿਆ, ਆਪਣੇ ਵਿੱਚੋਂ ਬਹੁਤ ਸਾਰੇ ਆਪਣੇ ਦਿਲ ਤੇ ਹੱਥ ਰੱਖ ਕੇ ਸੋਚਿਓ ਵੀ ਆਪਾਂ ਨੂੰ ਆਪਣੇ ਬੱਚਿਆਂ ਦੇ ਪਿੱਛੇ ਆਉਣਾ ਪਿਆ ਹੈ। ਬਹੁਤ ਸਾਰੇ ਆਪਾਂ ਬੱਚਿਆਂ ਦੇ ਪਿੱਛੇ ਆਏ ਆ, ਬੜਾ ਕੁਝ ਪਿੱਛੇ ਛੱਡ ਕੇ ਆਏ ਆ। ਜਿਹੜਾ ਕੁਝ ਉੱਥੇ ਛੱਡਿਆ, ਉਹਦੇ ਨਾਲੋਂ ਜਿਹੜੀ ਸਾਡੀ ਔਲਾਦ ਹੈ, ਹੀਰੇ ਮੋਤੀ ਹੈ ਸਾਡੇ ਕੋਲੇ, ਇਹ ਬਹੁਤੇ ਕੀਮਤੀ ਹੈ। ਇਸ ਲਈ ਸਾਨੂੰ ਇਹਨਾਂ ਦੇ ਪਿੱਛੇ ਆਉਣਾ ਪਿਆ। ਬਹੁਤ ਸਾਰੇ ਲੋਕ ਕਹਿੰਦੇ ਆ, ਕਦੋਂ ਸਮੁੰਦਰ ਟੱਪ ਜਾਈਏ, ਅਸੀਂ ਵੀ ਹੋਰ ਲੋਕਾਂ ਦੀ ਤਰ੍ਹਾਂ ਵਿਦੇਸ਼ੀ ਚੀਜ਼ਾਂ ਪਹਿਨੀਏ, ਉਹਨਾਂ ਤੇ ਹੱਕ ਜਮਾਈਏ। ਛੇਤੀ ਛੇਤੀ ਕਰਕੇ ਕਮਾਈਆਂ, ਬਹੁਤ ਸਾਰਾ ਧਨ ਜੋੜਾਂਗੇ, ਉੱਥੇ ਰੁੱਖਾਂ ਨੂੰ ਲੱਗੇ ਹੋਣਗੇ ਡਾਲਰ ਤੇ ਫਟਾਫਟ ਤੋੜਾਂਗੇ। ਪਰ ਇੱਥੇ ਆ ਕੇ ਮਨੁੱਖ ਨੂੰ ਹੋਸ਼ ਹੀ ਉਦੋਂ ਆਉਂਦਾ ਹੈ ਜਦੋਂ ਇੱਥੋਂ ਦਾ ਮੱਕੜ ਜਾਲ ਮਨੁੱਖ ਨੂੰ ਬੁਰੀ ਤਰ੍ਹਾਂ ਉਲਝਾਉਂਦਾ ਹੈ। ਮਾਰਗੇਜ, ਬੈਂਕਾਂ ਤੇ ਕ੍ਰੈਡਿਟ ਕਾਰਡ ਚੱਕਰਾਂ ਵਿੱਚ ਪਾ ਲੈਂਦੇ ਆ। ਘਰਾਂ ਦੀਆਂ ਕਿਸ਼ਤਾਂ ਭਰਦੇ ਭਰਦੇ ਗੱਡੀਆਂ ਸੈਕਿੰਡ ਹੈਂਡ ਹੀ ਚਲਾ ਲੈਂਦੇ ਆ।
ਹਰ ਮਹੀਨੇ ਬਿੱਲਾਂ ਦਾ ਥੱਬਾ ਡਾਕ ਵਿੱਚ ਆ ਜਾਂਦਾ ਹੈ। ਬਿਜਲੀ, ਪਾਣੀ, ਰਸੋਈ, ਗਾਰਬੇਜ, ਬਿੱਲਾਂ ਨੂੰ ਪੜ੍ਹ ਪੜ੍ਹ ਕੇ ਹੀ ਬੰਦਾ ਘਬਰਾ ਜਾਂਦਾ ਹੈ। ਡਾਲਰਾਂ ਦੇ ਚੱਕਰਾਂ ਵਿੱਚ ਕੋਈ ਦੋ ਦੋ ਜੌਬਾਂ ਕਰਦਾ ਹੈ, ਫਿਰ ਵੀ ਮਸਾਂ ਹੀ ਰੋਟੀ ਜੁੜਦੀ ਹੈ ਤੇ ਇੱਥੇ ਮਸਾਂ ਹੀ ਪੂਰਾ ਪੱਟਦਾ। ਇੱਥੇ ਕਿਸੇ ਨਾਲ ਕੋਈ ਰਿਸ਼ਤਾ ਨਹੀਂ। ਡਾਲਰ ਹੀ ਬੰਦੇ ਦੀ ਜਾਨ ਹੈ। ਪਿਆਰ, ਮੁਹੱਬਤ, ਘਰ-ਬਾਰ, ਮਾਂ-ਬਾਪ ਸਭ ਡਾਲਰ ਤੋਂ ਹੀ ਕੁਰਬਾਨ ਹੈ। ਰਿਸ਼ਤੇ ਨਾਤੇ ਪਿੱਛੇ ਰਹਿ ਗਏ, ਨਾ ਹੀ ਦੀਨ ਇਮਾਨ ਹੈ। ਇੱਥੇ ਤਾਂ ਬਸ ਆਪਣੇ ਕੈਨੇਡਾ ਵਿੱਚ ਡਾਲਰ ਹੀ ਪ੍ਰਧਾਨ ਹੈ, ਡਾਲਰ ਹੀ ਪ੍ਰਧਾਨ ਹੈ, ਡਾਲਰ ਹੀ ਪ੍ਰਧਾਨ ਹੈ, ਡਾਲਰ ਹੀ ਪ੍ਰਧਾਨ ਹੈ।